ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਉੱਤੇ। ਅੱਜ ਆਪਾਂ ਤੁਹਾਨੂੰ ਮਟਰਾਂ ਵਾਲੇ ਅਲੱਗ ਹੀ ਟੇਸਟ ਵਾਲੇ ਚੌਲ ਨੇ ਜਿਹੜੇ ਉਹ ਬਣਾ ਕੇ ਦਿਖਾਵਾਂਗੇ। ਚੌਲ ਤਾਂ ਤੁਸੀਂ ਬਹੁਤ ਖਾਦੇ ਹੋਣਗੇ ਮਟਰਾਂ ਵਾਲੇ, ਵੈਜੀਟੇਬਲਸ, ਮਿਕਸ ਵੈਜੀਟੇਬਲਸ ਵਾਲੇ, ਪਰ ਜਿਹੜੇ ਅੱਜ ਆਪਾਂ ਚੌਲਾਂ ਦੀ ਰੈਸਪੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਚੌਲ ਤੁਸੀਂ ਕਦੇ ਵੀ ਟਰਾਈ ਨਹੀਂ ਕੀਤੇ ਹੋਣਗੇ। ਜੇਕਰ ਤੁਸੀਂ ਮੇਰੀ ਇਹ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਮੇਰੀ ਰੈਸਪੀ ਦੇ ਉੱਪਰ ਐਂਡ ਤੱਕ ਨਾਲ ਜ਼ਰੂਰ ਜੁੜੇ ਰਹੋ। ਆਪਾਂ ਤੁਹਾਨੂੰ ਇਹਦਾ ਜਿਹੜਾ ਖਾਸ ਇਨਗਰੀਡੀਐਂਟ ਆ ਉਹ ਜ਼ਰੂਰ ਅੱਗੇ ਤੜਕੇ ਤੋਂ ਬਾਅਦ ਦਿਖਾਵਾਂਗੇ ਕਿ ਕਿਹੜਾ ਆਪਾਂ ਖਾਸ ਇਨਗਰੀਡੀਐਂਟ ਇਹਦੇ ਵਿੱਚ ਪਾਉਣਾ ਹੈ, ਜਿਹਦੇ ਨਾਲ ਚੌਲਾਂ ਦਾ ਟੇਸਟ ਆ ਬਿਲਕੁਲ ਹੀ ਅਲੱਗ ਕਿਸਮ ਦਾ ਹੈ ਜਿਹੜਾ ਉਹ ਬਣ ਕੇ ਤਿਆਰ ਹੋਣਗੇ ਚੌਲ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੇ ਨਾਲ ਵੀਡੀਓ ਤੇ ਬਣੇ ਰਹੋ। ਆਓ ਆਪਾਂ ਤੁਹਾਨੂੰ ਜਿਹੜੇ ਆਪਾਂ ਨੇ ਚੌਲਾਂ ਦੇ ਲਈ ਇਨਗਰੀਡੀਐਂਟਸ ਲਏ ਨੇ ਉਹ ਦਿਖਾ ਦਿੰਨੇ ਆ। ਆਪਾਂ ਨੇ ਇਹਦੇ ਵਿੱਚ ਕਾਲੀਆਂ ਮਿਰਚਾਂ ਲਈਆਂ ਨੇ, 10-12 ਕਾਲੀਆਂ ਮਿਰਚਾਂ ਲਈਆਂ ਨੇ, ਇੱਕ ਛੋਟੀ ਇਲਾਇਚੀ ਤੇ ਇੱਕ ਤੇਜ ਪੱਤਾ ਲਿੱਤਾ ਏ। ਤੇਜ ਪੱਤਾ ਵੱਡਾ ਹੋਣ ਕਰਕੇ ਆਪਾਂ ਇਹਦੇ ਦੋ ਟੁਕੜੇ ਕਰ ਲਵਾਂਗੇ। ਤੇ ਨਾਲ ਹੀ ਆਪਾਂ ਨੇ ਇੱਕ ਮੀਡੀਅਮ ਸਾਈਜ਼ ਦਾ ਆਲੂ ਲਿਆ ਸੀ, ਇਹਨੂੰ ਬਰੀਕ ਬਰੀਕ ਕੱਟ ਲਿੱਤਾ ਏ। ਤੇ ਹਰਾ ਧਨੀਆ ਲਿਆ, ਇਹਨੂੰ ਵੀ ਆਪਾਂ ਨੇ ਕੱਟ ਕੇ ਰੱਖ ਲਿਆ ਏ। ਤੇ ਨਾਲ ਹੀ ਆਪਾਂ ਨੇ ਇੱਕ ਕੌਲੀ ਫਰੈਸ਼ ਮਟਰ ਲਿੱਤੇ ਨੇ। ਤੇ ਨਾਲ ਹੀ ਇਹਦੇ ਆਪਾਂ ਇੱਕ ਅੱਧਾ ਕੁ ਇੰਚ ਦਾ ਟੁਕੜਾ ਅਦਰਕ ਦਾ ਤੇ 5-7 ਆਪਾਂ ਨੇ ਹਰੀਆਂ ਮਿਰਚਾਂ ਲਿੱਤੀਆਂ ਸੀਗੀਆਂ, ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਲਿਆ ਏ ਤੇ ਇੱਕ ਗਲਾਸ ਆਪਾਂ ਨੇ ਚੌਲਾਂ ਦਾ ਲਿਆ। ਚੌਲ ਮੇਰੇ ਕੋਲ ਥੋੜ੍ਹੇ ਜਿਹੇ ਘੱਟ ਸੀਗੇ, ਸੋ ਇਸ ਕਰਕੇ ਥੋੜ੍ਹੇ ਜਿਹੇ ਮੇਰੇ ਕੋਲ ਕਣੀ ਵਾਲੇ ਚੌਲ ਵੀ ਪਏ ਸੀ, ਤਾਂ ਉਹ ਮੈਂ ਇਹਦੇ ਵਿੱਚ ਐਡ ਕਰ ਲਏ ਨੇ। ਤੇ ਤੁਹਾਨੂੰ ਮੈਂ ਪਿਆਜ਼ ਨੇ ਜਿਹੜੇ ਉਹ ਦਿਖਾਉਣਾ ਭੁੱਲ ਗਈ ਸੀਗੀ, ਕਿਉਂਕਿ ਜਦੋਂ ਮੈਂ ਇਨਗਰੀਡੀਅੰਟਸ ਤਿਆਰ ਕਰ ਰਹੀ ਸੀਗੀ ਉਸ ਟਾਈਮ ਮੇਰੇ ਕੋਲ ਕੋਈ ਆ ਗਿਆ ਸੀ, ਸੋ ਇਸ ਕਰਕੇ ਦਿਮਾਗ ਦੇ ਵਿੱਚੋਂ ਨਿਕਲ ਗਿਆ। ਤੇ ਮੈਂ ਤੜਕਾ ਵੀ ਫਰਾਈ ਕਰਨਾ ਸ਼ੁਰੂ ਕਰਤਾ ਸੀਗਾ ਤੇ ਬਾਅਦ ਵਿੱਚ ਪਤਾ ਚੱਲਿਆ ਕਿ ਪਿਆਜ਼ ਤਾਂ ਮੈਂ ਕੱਟੇ ਹੀ ਨਹੀਂ। ਫਿਰ ਮੈਂ ਗੈਸ ਦੀ ਫਲੇਮ ਨੂੰ ਬੰਦ ਕਰਕੇ ਫਿਰ ਦੁਬਾਰਾ ਤੋਂ ਫਿਰ ਮੈਂ ਪਿਆਜ਼ ਕੱਟਿਆ। ਤੇ ਹੁਣ ਆਪਾਂ ਨੇ ਇਹਦੇ ਵਿੱਚ ਇਹ 1.5 ਕੁ ਕੜਛੀ ਜਿਹੜੀ ਆ ਰਿਫਾਈਂਡ ਆਇਲ ਦੀ ਲਿੱਤੀ ਆ। ਤੇ ਨਾਲ ਹੀ ਆਪਾਂ ਨੇ ਜਿਹੜੇ ਆਪਣੇ ਖੜੇ ਮਸਾਲੇ ਸੀਗੇ ਉਹ ਪਾਤੇ ਨੇ। ਅੱਧਾ ਕੁ ਚਮਚ ਆਪਾਂ ਨੇ ਜੀਰੇ ਦਾ ਪਾ ਲਿਆ ਏ। ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਜੀਰਾ ਮੇਰਾ ਭੁੱਜਣਾ ਸਟਾਰਟ ਹੋ ਗਿਆ ਸੀ ਤੇ ਬਾਅਦ ਵਿੱਚ ਮੈਨੂੰ ਚੇਤਾ ਆਇਆ ਕਿ ਮੈਂ ਪਿਆਜ਼ ਨਹੀਂ ਕੱਟਿਆ, ਤੇ ਗੈਸ ਬੰਦ ਕਰਕੇ ਹੁਣ ਮੈਂ ਪਿਆਜ਼ ਕੱਟ ਲਿਆ ਸੀ। ਪਿਆਜ਼ ਨੂੰ ਆਪਾਂ ਨੇ ਲੰਬਾ ਲੰਬਾ ਕੱਟਿਆ ਏ। ਤੇ ਹੁਣ ਆਪਾਂ ਨੇ ਪਿਆਜ਼ ਨੂੰ ਹਲਕਾ ਗੋਲਡਨ ਹੋਣ ਤੱਕ ਭੁੰਨ ਲੈਣਾ। ਤੇ ਦੇਖੋ ਪਿਆਜ਼ ਆ ਜਿਹੜਾ ਆਪਾਂ ਨੇ ਰਫਲੀ ਜਿਹਾ ਕੱਟਿਆ ਸੀਗਾ ਤੇ ਇਹਦੇ ਸਾਰੇ ਜਿਹੜੇ ਲੱਛੇ ਨੇ ਉਹ ਖੁੱਲ੍ਹ ਚੁੱਕੇ ਨੇ ਤੇ ਪਿਆਜ਼ ਆਪਣਾ ਹਲਕਾ ਹਲਕਾ ਭੁੱਜਣਾ ਸਟਾਰਟ ਹੋ ਗਿਆ। ਤੇ ਹੁਣ ਆਪਾਂ ਨੇ ਇਹਦੇ ਵਿੱਚ ਅਦਰਕ ਤੇ ਹਰੀਆਂ ਮਿਰਚਾਂ ਕੱਟੀਆਂ ਹੋਈਆਂ ਪਾ ਦੇਣੀਆਂ ਨੇ ਤੇ ਇਹਨਾਂ ਨੂੰ ਵੀ ਆਪਾਂ ਨੇ ਪਿਆਜ਼ਾਂ ਦੇ ਨਾਲ ਭੁੰਨ ਲੈਣਾ। ਤੇ ਨਾਲ ਹੀ ਆਪਾਂ ਇੱਕ ਟਮਾਟਰ ਸੀਗਾ ਜਿਹੜਾ ਉਹ ਪਾ ਦੇਣਾ। ਤੇ ਆਪਾਂ ਨੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਵਾਂਗੇ।
ਇਹ ਜਿਹੜੇ ਚੌਲਾਂ ਦੀ ਰੈਸਪੀ ਹੈ, ਤੁਸੀਂ ਕਦੇ ਵੀ ਨਹੀਂ ਟਰਾਈ ਕੀਤੀ ਹੋਊਗੀ ਜਿਵੇਂ ਅੱਜ ਆਪਾਂ ਚੌਲ ਬਣਾਏ ਨੇ। ਇਹ ਬਹੁਤ ਹੀ ਟੇਸਟੀ ਬਣੇ ਸੀਗੇ। ਜੇਕਰ ਤੁਸੀਂ ਇੱਕ ਵਾਰ ਇਹਨਾਂ ਨੂੰ ਬਣਾ ਲਓਗੇ ਤਾਂ ਤੁਸੀਂ ਕਦੇ ਵੀ ਇਹਦਾ ਟੇਸਟ ਨਹੀਂ ਭੁੱਲੋਗੇ ਅਤੇ ਵਾਰ-ਵਾਰ ਇਹਨੂੰ ਬਣਾ ਕੇ ਖਾਓਗੇ। ਇਹ ਇੰਨੀ ਵਧੀਆ ਰੈਸਪੀ ਹੈ ਜਿਹੜੀ ਬਣ ਕੇ ਤਿਆਰ ਹੁੰਦੀ ਆ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਇੱਕ ਚਮਚਾ ਜਿਹੜਾ ਨੂਣ ਦਾ ਲਿਆ ਅਤੇ ਅੱਧਾ ਕੁ ਚਮਚਾ ਇਹਦੇ ਵਿੱਚ ਆਪਾਂ ਨੇ ਹਲਦੀ ਪਾਈ ਆ। ਅਤੇ ਜਿਹੜੀਆਂ ਇਹਦੇ ਵਿੱਚ ਮੈਂ ਸਬਜ਼ੀਆਂ ਲਈਆਂ ਨੇ, ਆਲੂ ਔਰ ਮਟਰ ਹੀ ਲਏ ਨੇ। ਤੁਸੀਂ ਇਹਦੇ ਵਿੱਚ ਕੋਈ ਵੀ ਸਬਜ਼ੀਆਂ ਨੇ ਜਿਹੜੀਆਂ ਆਪ ਤੁਹਾਡੇ ਪਸੰਦ ਦੀਆਂ, ਉਹ ਤੁਸੀਂ ਲੈ ਸਕਦੇ ਹੋ। ਗੋਭੀ ਵੀ ਪਾ ਸਕਦੇ ਹੋ, ਸ਼ਿਮਲਾ ਮਿਰਚ, ਗਾਜਰ ਵਗੈਰਾ, ਜੋ ਜੋ ਤੁਸੀਂ ਖਾਣਾ ਪਸੰਦ ਕਰਦੇ ਹੋ ਉਹ ਸਬਜ਼ੀਆਂ ਤੁਸੀਂ ਐਡ ਕਰ ਸਕਦੇ ਹੋ। ਪਰ ਜਿਹੜਾ ਇਹਨਾਂ ਦਾ ਟੇਸਟ ਆ, ਇਹਦਾ ਇੱਕ ਮੇਨ ਇੰਗਰੀਡੀਐਂਟਸ ਦੇ ਨਾਲ ਹੀ ਆਉਣਾ। ਉਹ ਆਪਾਂ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ ਕਿ ਆਪਾਂ ਨੇ ਕਿਹੜਾ ਇਨਗਰੀਡੀਐਂਟ ਇਹਦੇ ਵਿੱਚ ਐਡ ਕੀਤਾ ਕਿ ਜਿਹਦੇ ਨਾਲ ਜਿਹੜਾ ਇਹਦਾ ਟੇਸਟ ਆ ਚਟਪਟਾ ਬਣਿਆ। ਅਤੇ ਹੁਣ ਆਪਾਂ ਨੇ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਜਦੋਂ ਤੱਕ ਕਿ ਆਪਣੇ ਟਮਾਟਰ ਨੇ ਬਿਲਕੁਲ ਮੈਸ਼ ਨਹੀਂ ਹੋ ਜਾਂਦੇ ਹੈਗੇ, ਰਿੱਝ ਨਹੀਂ ਜਾਂਦੇ ਹੈਗੇ, ਅਤੇ ਜਦੋਂ ਤੱਕ ਆਪਣਾ ਮਸਾਲਾ ਹੈ ਜਿਹੜਾ ਤੇਲ ਨਹੀਂ ਛੱਡ ਦਿੰਦਾ, ਉਦੋਂ ਤੱਕ ਆਪਾਂ ਨੇ ਮਸਾਲੇ ਨੂੰ ਭੁੰਨਦੇ ਰਹਿਣਾ ਹੈ। ਅਤੇ ਦੇਖੋ, ਆਪਣੇ ਮਸਾਲੇ ਨੇ ਹਲਕਾ ਹਲਕਾ ਤੇਲ ਛੱਡਣਾ ਸ਼ੁਰੂ ਕਰਤਾ ਹੈ ਅਤੇ ਆਪਣੇ ਟਮਾਟਰ ਨੇ ਜਿਹੜੇ ਉਹ ਵੀ ਪੱਕ ਗਏ ਨੇ। ਹੁਣ ਆਪਾਂ ਨੇ ਇਹਦੇ ਵਿੱਚ ਆਲੂ ਅਤੇ ਜਿਹੜੇ ਮਟਰ ਸੀਗੇ ਉਹਨਾਂ ਨੂੰ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾ ਲੈਣਾ। ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਕਿ ਮਸਾਲੇ ਨੇ ਜਿਹੜੇ ਆਪਣੇ ਚੰਗੀ ਤਰ੍ਹਾਂ ਇਹਨਾਂ ਆਲੂਆਂ ਦੇ ਵਿੱਚ ਰਚ ਮਿਚ ਜਾਣ ਅਤੇ ਨਾਲ ਹੀ ਮਟਰ ਨੇ ਜਿਹੜੇ ਆਪਣੇ ਸੋਫਟ ਹੋ ਜਾਣ। ਆਪਾਂ ਨੇ ਚੰਗੀ ਤਰ੍ਹਾਂ ਹਿਲਾ ਕੇ ਇਹਨਾਂ ਨੂੰ ਢੱਕ ਦੇਣਾ। ਢੱਕ ਕੇ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ 2-3 ਮਿੰਟ ਤੱਕ ਪਕਾਵਾਂਗੇ ਤਾਂ ਕਿ ਆਪਣੇ ਆਲੂ ਨੇ ਜਿਹੜੇ ਉਹ ਸਖਤ ਹੁੰਦੇ ਨੇ ਉਹ ਵੀ ਰਿੱਝ ਜਾਣਗੇ ਅਤੇ ਮਟਰ ਨੇ ਜਿਹੜੇ ਉਹ ਵੀ ਸੋਫਟ ਹੋ ਜਾਣਗੇ। ਅਤੇ 2-3 ਮਿੰਟ ਤੋਂ ਬਾਅਦ ਆਪਾਂ ਇੱਕ ਵਾਰ ਇਹਨੂੰ ਚੈੱਕ ਕਰਾਂਗੇ। ਜੇਕਰ ਆਪਾਂ ਕੁੱਕਰ ਦੇ ਵਿੱਚ ਚੌਲ ਬਣਾਉਂਦੇ ਹਾਂ, ਮਤਲਬ ਕਿ ਸਬਜ਼ੀਆਂ ਵਗੈਰਾ ਪਾ ਕੇ, ਉਹਦੇ ਵਿੱਚ ਇਹ ਹੁੰਦਾ ਹੈ ਕਿ ਸਬਜ਼ੀਆਂ ਨੇ ਜਿਹੜੀਆਂ ਉੱਪਰ ਰਹਿ ਜਾਂਦੀਆਂ ਨੇ ਅਤੇ ਚੌਲ ਥੱਲੇ ਇਕੱਲੇ ਹੀ ਮਤਲਬ ਕਿ ਹੋ ਜਾਂਦੇ ਨੇ, ਸਬਜ਼ੀਆਂ ਸਾਰੀਆਂ ਉੱਪਰ ਆ ਜਾਂਦੀਆਂ ਨੇ, ਥੱਲਿਓਂ ਜਿਹੜੇ ਚੌਲ ਨੇ ਉਹ ਫਿੱਕੇ ਹੋ ਜਾਂਦੇ ਨੇ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਸਬਜ਼ੀਆਂ ਨੂੰ ਪਕਾ ਕੇ ਚੌਲ ਐਡ ਕੀਤੇ ਨੇ। ਖੁੱਲ੍ਹੇ ਭਾਂਡੇ ਦੇ ਵਿੱਚ ਪਕਾਉਣ ਦਾ ਇਹੀ ਫਾਇਦਾ ਹੁੰਦਾ ਹੈ ਕਿ ਆਪਾਂ ਇਹਨਾਂ ਨੂੰ ਵਾਰ-ਵਾਰ ਆ ਜਿਹੜਾ ਕੜਛੀ ਦੇ ਨਾਲ ਹਿਲਾ ਕੇ ਸਬਜ਼ੀਆਂ ਅਤੇ ਚੌਲਾਂ ਨੂੰ ਇੱਕਸਾਰ ਰਲਾ ਸਕਦੇ ਹਾਂ। ਅਤੇ ਕੁੱਕਰ ਦੇ ਵਿੱਚ ਆਪਾਂ ਨੂੰ ਇਹ ਆ ਕਿ ਇੱਕ ਵਾਰ ਆਪਾਂ ਕੁੱਕਰ ਨੂੰ ਬੰਦ ਕਰ ਦਾਂਗੇ ਅਤੇ ਚੌਲਾਂ ਦੇ ਬਣਨ ਤੋਂ ਬਾਅਦ ਹੀ ਆਪਾਂ ਕੁੱਕਰ ਨੂੰ ਖੋਲ੍ਹਦੇ ਹਾਂ। ਸੋ ਇਸ ਕਰਕੇ ਜਿਹੜੇ ਚੌਲ ਨੇ ਉਹ ਥੋੜ੍ਹੇ ਖੁੱਲ੍ਹੇ ਭਾਂਡੇ 'ਚ ਜੇ ਆਪਾਂ ਬਣਾ ਲਾਂਗੇ ਤਾਂ ਜ਼ਿਆਦਾ ਵਧੀਆ ਬਣਦੇ ਨੇ।
ਚੌਲ ਨੇ ਮੈਂ ਸਾਦੇ ਹੀ ਇਸਤੇਮਾਲ ਕੀਤੇ ਨੇ, ਤੁਸੀਂ ਬਨਸਪਤੀ ਚੌਲ ਵੀ ਲੈ ਸਕਦੇ ਹੋ, ਪਰ ਮੈਨੂੰ ਬਨਸਪਤੀ ਚੌਲ ਨੇ ਜਿਹੜੇ ਉਹ ਥੋੜ੍ਹੇ ਜਿਹੇ ਘੱਟ ਪਸੰਦ ਨੇ। ਮੈਨੂੰ ਸਾਦੇ ਚੌਲ ਨੇ ਜਿਹੜੇ ਉਹ ਜ਼ਿਆਦਾ ਟੇਸਟੀ ਲੱਗਦੇ ਨੇ। ਬਾਕੀ ਜੀ ਆਪੋ ਆਪਣੀ ਚੁਆਇਸ ਹੁੰਦੀ ਆ। ਅਤੇ ਹੁਣ ਆਪਾਂ ਨੇ ਜਿਹੜਾ ਇਹਦਾ ਮੇਨ ਇੰਗਰੀਡੀਐਂਟ ਆ, ਹੁਣ ਆਪਾਂ ਨੇ ਇਹਦੇ ਵਿੱਚ ਇੱਕ ਗਲਾਸ ਆ ਜਿਹੜਾ ਲੱਸੀ ਦਾ ਐਡ ਕੀਤਾ। ਲੱਸੀ ਦੇ ਨਾਲ ਇਹਦਾ ਫਲੇਵਰ ਇੰਨਾ ਵਧੀਆ ਆਉਂਦਾ ਹੈ ਕਿ ਜਿਵੇਂ ਕਿ ਆਪਾਂ ਕੜ੍ਹੀ ਦੇ ਨਾਲ ਚੌਲ ਖਾਂਦੇ ਹਾਂ, ਉਹ ਬਿਲਕੁਲ ਹੀ ਟੇਸਟ ਇਹਨਾਂ ਦਾ ਉੱਦਾਂ ਦਾ ਹੋ ਜਾਂਦਾ। ਅਤੇ ਹੁਣ ਆਪਾਂ ਨੇ ਨਾਲ ਹੀ ਇੱਕ ਗਲਾਸ ਚੌਲਾਂ ਦਾ ਲਿਆ ਸੀ, ਇੱਕ ਗਲਾਸ ਲੱਸੀ ਦਾ ਅਤੇ ਇੱਕ ਗਲਾਸ ਹੀ ਆਪਾਂ ਨੇ ਇਹਦੇ ਵਿੱਚ ਪਾਣੀ ਦਾ ਐਡ ਕੀਤਾ। ਲੱਸੀ ਆ ਜਿਹੜੀ ਆਪਣੀ ਜ਼ਿਆਦਾ ਖੱਟੀ ਨਹੀਂ ਸੀਗੀ ਅਤੇ ਆਪਾਂ ਨੇ ਜ਼ਿਆਦਾ ਖੱਟੀ ਲੱਸੀ ਦਾ ਨਹੀਂ ਇਸਤੇਮਾਲ ਕੀਤਾ। ਅਤੇ ਹੁਣ ਆਪਾਂ ਨੇ 2 ਗਲਾਸ ਇਹਦੇ ਵਿੱਚ ਪਾਣੀ ਦੇ ਔਰ ਲੱਸੀ ਦੇ ਟੋਟਲ ਮਿਲਾ ਕੇ ਹੋ ਗਏ ਨੇ, ਐਡ ਕਰਤੇ ਨੇ। ਅਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਜਿਹੜਾ ਧਨੀਆ ਰੱਖਿਆ ਹੋਇਆ ਸੀ ਕੱਟ ਕੇ, ਉਹ ਪਾ ਦੇਣਾ, ਕਿਉਂਕਿ ਜੇ ਆਪਾਂ ਧਨੀਆ ਚੌਲਾਂ ਦੇ ਵਿੱਚ ਬਣਨ ਤੋਂ ਬਾਅਦ ਪਾਉਂਦੇ ਹਾਂ ਤਾਂ ਚੌਲਾਂ ਦੇ ਉੱਪਰ ਉੱਪਰ ਧਨੀਆ ਰਹਿ ਜਾਂਦਾ ਅਤੇ ਵਿੱਚ ਆਪਾਂ ਵਿੱਚ ਤੱਕ ਨਹੀਂ ਹਿਲਾ ਕੇ ਪਾ ਸਕਦੇ, ਕਿਉਂਕਿ ਫਿਰ ਆਪਣੇ ਚੌਲ ਨੇ ਬਿਲਕੁਲ ਮੈਸ਼ੀ ਜਿਹੇ ਹੋ ਜਾਂਦੇ ਨੇ। ਇਸ ਕਰਕੇ ਆਪਾਂ ਨੇ ਧਨੀਆ ਜਿਹੜਾ ਨਾਲ ਹੀ ਪਾਤਾ ਏ ਅਤੇ ਨਾਲ ਹੀ ਇਹਦਾ ਫਲੇਵਰ ਵੀ ਵਧੀਆ ਆ ਜਾਊਗਾ ਅਤੇ ਨਾਲ ਚੌਲ ਇੱਕ ਤਰ੍ਹਾਂ ਇੱਕ ਸਾਰ ਰਲ ਮਿਲ ਜਾਣਗੇ ਵਿੱਚ। ਅਤੇ ਹੁਣ ਇਹਦਾ ਜਿਹੜਾ ਖੁੱਲ੍ਹੇ ਭਾਂਡੇ ਦੇ ਵਿੱਚ ਬਣਾਉਣ ਦਾ ਪ੍ਰੋਸੈਸ ਇਹ ਆ ਕਿ ਆਪਾਂ ਇਹਦੇ ਵਿੱਚ ਵਾਰ-ਵਾਰ ਆ ਜਿਹੜੀ ਕੜਛੀ ਮਾਰ ਸਕਦੇ ਹਾਂ ਅਤੇ ਆਪਾਂ ਜਿਹੜੇ ਇਹਦੇ ਇਨਗਰੀਡੀਅੰਟਸ ਨੇ ਇਹਨਾਂ ਨੂੰ ਇਹ ਬਿਲਕੁਲ ਇੱਕ ਤਰ੍ਹਾਂ ਰਲਾ ਸਕਦੇ ਹਾਂ। ਅਤੇ ਆਪਾਂ ਨੇ 1-2 ਮਿੰਟ ਇਹਨਾਂ ਨੂੰ ਢੱਕ ਕੇ ਪਕਾ ਲਿਆ ਸੀ ਅਤੇ ਦੇਖੋ ਚੌਲ ਨੇ ਜਿਹੜੇ ਆਪਣੇ ਰਿੱਝਣੇ ਸਟਾਰਟ ਹੋ ਗਏ ਨੇ ਅਤੇ ਆਪਣੀਆਂ ਜਿਹੜੇ ਮਟਰ ਨੇ ਸਾਰੇ ਉੱਪਰ ਆ ਗਏ ਸੀਗੇ ਰਿੱਝਣ ਨਾਲ। ਸੋ ਇਸ ਕਰਕੇ ਆਪਾਂ ਇਹਦੇ ਵਿੱਚ ਇੱਕ ਵਾਰ ਫੇਰ ਕੜਛੀ ਮਾਰਾਂਗੇ ਤਾਂ ਕਿ ਜਿਹੜੇ ਆਪਣੇ ਮਟਰ ਨੇ ਉਹ ਥੱਲੇ ਤੱਕ ਚਲੇ ਜਾਣ। ਫੇਰ ਆਪਾਂ ਨੇ ਢੱਕ ਲਿਆ ਸੀ, ਇੱਕ ਵਾਰ ਆਪਾਂ ਫੇਰ ਕੜਛੀ ਦੇ ਨਾਲ ਹਿਲਾ ਦੇਵਾਂਗੇ ਤਾਂ ਕਿ ਸਬਜ਼ੀਆਂ ਆਪਣੀਆਂ ਸਾਰੀਆਂ ਇੱਕ ਸਾਰ ਰਲ ਜਾਣ ਅਤੇ ਆਪਣੀਆਂ ਸਬਜ਼ੀਆਂ ਕੱਲੀਆਂ ਹੀ ਨੇ ਜਿਹੜੀਆਂ ਚੌਲਾਂ ਦੇ ਉੱਪਰ ਨਾ ਰਲ ਕੇ ਆਉਣ। ਅਤੇ ਹੁਣ ਆਪਾਂ ਨੇ ਫਿਰ ਤੋਂ ਇਹਨਾਂ ਨੂੰ ਢੱਕ ਕੇ ਰੱਖ ਦਿੱਤਾ ਹੈ। ਜੇ ਇਹਨਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਆ ਕਿ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦੇਣ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਨੇ ਤਾਂ ਆਪਣੇ ਰਿਲੇਟਿਵਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਨਾਲ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰਕੇ ਤੁਸੀਂ ਦੱਸਿਆ ਕਰੋ ਕਿ ਤੁਸੀਂ ਕਿਹੜੇ ਸ਼ਹਿਰ ਤੋਂ, ਕਿਹੜੇ ਜ਼ਿਲ੍ਹੇ ਤੋਂ ਮੇਰੀ ਵੀਡੀਓ ਆ ਜਿਹੜੀ ਉਹ ਦੇਖ ਰਹੇ ਹੋ, ਤਾਂ ਕਿ ਮੇਰੀ ਹੌਸਲਾ ਅਫਜ਼ਾਈ ਹੋ ਸਕੇ ਅਤੇ ਮੈਂ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਵੀਡੀਓਜ਼ ਨੇ ਜਿਹੜੀਆਂ ਲੈ ਕੇ ਆ ਸਕਾਂ। ਅਤੇ ਹੁਣ ਆਪਾਂ ਨੇ ਚੌਲਾਂ ਨੂੰ ਦੇਖੋ ਇੱਕ ਸਾਰ ਵਧੀਆ ਰਲਾ ਲਿਆ ਸੀਗਾ ਅਤੇ ਹੁਣ ਆਪਾਂ ਨੇ ਗੈਸ ਦੀ ਫਲੇਮ ਆ ਜਿਹੜੀ ਉਹ ਬੰਦ ਕਰਕੇ ਢੱਕ ਕੇ 10-12 ਮਿੰਟ ਦੇ ਲਈ ਚੌਲ ਨੇ ਜਿਹੜੇ ਉਹ ਰੱਖਤੇ ਸੀਗੇ ਅਤੇ ਚੌਲਾਂ ਨੇ ਸਾਰਾ ਪਾਣੀ ਆ ਜਿਹੜਾ ਸੋਖ ਲਿਆ ਏ। ਅਤੇ ਆਪਣੇ ਦੇਖੋ ਜਿਹੜੇ ਸਬਜ਼ੀ ਆ ਸਾਰੀ ਰਲ ਚੁੱਕੀ ਆ ਚੌਲਾਂ ਦੇ ਵਿੱਚ ਅਤੇ ਆਪਣੇ ਚੌਲ ਨੇ ਜਿਹੜੇ ਉਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ। ਅਤੇ ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਸਰਵ ਕਰਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।